3 ਮਹੀਨੇ ਲੱਗੇ। ਉੱਥੇ ਫਿਰ ਵੱਡਾ ਨੁਕਸਾਨ ਹੋਇਆ, 10,000 ਬੰਦਾ ਮਾਰਿਆ ਗਿਆ ਉਹ ਬਾਹਰ ਤੇ ਜਾਂ ਤਬਾਹੀ ਬਹੁਤੀ ਹੋਈ ਜਾਂ ਅੱਗਾਂ ਲੱਗੀਆਂ, ਫਿਰ ਇਹ ਸਾਰਾ ਕੁਝ ਹੋਇਆ। ਪਰ ਤੁਸੀਂ ਇਹ ਦੇਖੋ, ਇਹ ਸਾਰੀ ਗੱਲ ਦੀ ਜਿਹੜੀ ਸਪੋਰਟ ਸੀ ਤਾਂ ਉਹ ਦੇਸ਼ ਦੇ ਵਿੱਚ ਜਿਹੜਾ ਇੰਦਰਾ ਗਾਂਧੀ ਨੇ ਪ੍ਰੋਜੈਕਟ ਤੋਰਿਆ ਸੀਗਾ ਵੀ ਵੋਟਾਂ ਲੈਣੀਆਂ ਜਾਂ ਲੋਕਾਂ ਨੂੰ ਖਿੱਚਣਾ ਆਪਦੇ ਵੱਲ ਜਾਂ ਗਲਤ ਪਬਲਿਸਿਟੀ ਕੀਤੀ ਸੀ ਜਾਂ ਗੋਦੀ ਮੀਡੀਆ ਨੇ ਇਹ ਮਾਹੌਲ ਕ੍ਰੀਏਟ ਕੀਤਾ ਸੀ, ਖੜਾ ਕੀਤਾ ਸੀ। ਤੁਸੀਂ ਇਹ ਦੇਖ ਲਓ ਵੀ ਉਹ ਸਭ ਤੋਂ ਜ਼ਿਆਦਾ ਇੰਦਰਾ ਗਾਂਧੀ ਦੇ ਮਰਨ ਸਾਰ ਉਹਨੇ ਇਲੈਕਸ਼ਨ ਅਨਾਉਂਸ ਕਰਤੀ ਉਹਦੇ ਭਰਾ ਰਾਜੀਵ ਗਾਂਧੀ ਨੇ ਤੇ ਦਸੰਬਰ 'ਚ ਇਲੈਕਸ਼ਨ ਹੋ ਗਈ। ਪੂਰਾ ਇੱਕ ਨਵੰਬਰ ਦਾ ਮਹੀਨਾ ਹੀ ਲੰਘਾਇਆ, ਦਸੰਬਰ 'ਚ ਇਲੈਕਸ਼ਨ ਹੋ ਗਈ ਤੇ ਉਹ 414 ਦੇ ਨੇੜੇ ਤੇੜੇ ਸੀਟਾਂ ਲੈ ਗਿਆ 530 ਚੋਂ। ਇੰਨੀਆਂ ਸੀਟਾਂ ਨਾ ਕਦੇ ਨਹਿਰੂ ਨੂੰ ਮਿਲੀਆਂ ਸੀ, ਨਾ ਇੰਦਰਾ ਨੂੰ ਮਿਲੀਆਂ ਸੀ, ਨਾ ਕਦੇ ਅੱਜ ਤੱਕ ਹੋਰ ਕਿਸੇ ਨੂੰ ਮਿਲੀਆਂ। ਇੰਨਾ ਜ਼ਿਆਦਾ ਹਵਾ ਸੀਗੀ ਇਸ ਦੇ ਹੱਕ ਦੇ ਵਿੱਚ।